ਦੇਖੋ, ਜਦੋਂ ਕੋਈ ਬੰਦਾ simran ਕਰਦਾ ਗਾ, ਭਜਨ ਬੰਦਗੀ ਕਰਦਾ ਗਾ, ਜਪ ਤਪ ਕਰਦਾ ਗਾ, ਤੇ ਅਨੁਭਵ ਵੀ ਹੁੰਦੇ ਆ, ਅਵਸਥਾਵਾਂ ਵੀ ਬਣਦੀਆਂ, ਇਹਦੇ ਤੇ ਕੋਈ ਦੋ ਰਾਵਾਂ ਹੀ ਨਹੀਂ।
ਹਾਂਜੀ।
ਪਰ ਹੁਣ ਸਵਾਲ ਤੁਹਾਡਾ ਇਹ ਹੈ ਵੀ ਗੁਰਮਤਿ ਅਨੁਸਾਰ ਇਹ ਕਿੰਨਾ ਕੁ ਸਹੀ ਆ, ਹਨਾ?
ਹਾਂਜੀ।
ਇਸ ਤਰ੍ਹਾਂ ਜਿਹੜਾ ਬਹਿ ਕੇ YouTube ਤੇ ਪਬਲਿਕ ਦੇ ਵਿੱਚ ਦੱਸਣਾ, ਉਹ ਅਵਸਥਾ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ।
ਹਾਂਜੀ। ਹਾਂਜੀ।
ਦੇਖੋ, ਭਗਤ ਕਬੀਰ ਜੀ ਨੇ ਸਾਫ਼-ਸਾਫ਼ ਕਿਹਾ ਗਾ, ਕਹਿੰਦੇ ਕਹੋ ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ।
ਹੂੰ। ਹੂੰ।
ਕਹਿੰਦੇ ਭਾਈ ਇਹ ਤੇ ਗੁੰਗੇ ਦੇ ਗੁੜ ਖਾਣ ਵਾਲੀ ਗੱਲ। ਹੁਣ ਗੁੰਗੇ ਨੇ ਗੁੜ ਖਾਧਾ, ਥੋੜਾ ਮਿਠਾਸ ਦਾ ਅਨੁਭਵ ਹੋਊਗਾ, ਹਨਾ, ਉਹ ਦੂਸਰਾ ਦੇਖ ਸਕਦਾ ਗਾ।
ਹਾਂਜੀ। ਹਾਂਜੀ।
ਤੋ ਪਰ ਪੁੱਛੇ ਤੇ ਕਿਆ ਕਹੀਏ, ਕਹਿੰਦੇ ਬਹੁਤਾ ਗੁੰਗਾ ਕੀ ਦੱਸ ਸਕਦਾ, ਹਾਂ ਕਿਹਾ ਨਹੀਂ ਜਾ ਸਕਦਾ।
ਪਰ ਉਹ ਦੱਸ ਨਹੀਂ ਸਕਦਾ। ਹਾਂਜੀ। ਹੂੰ।
ਹੋਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦੇ।
ਹੂੰ।
ਕਹਿੰਦੇ ਜਿਹੜੇ ਪਰਮਾਤਮਾ ਦੇ ਨੇੜੇ ਹੋ ਜਾਂਦੇ ਆ, ਉਹ ਬਹੁਤਾ ਭੇਤ ਨਹੀਂ ਦਿੰਦੇ।
ਹੂੰ।
ਠੀਕ ਹੈ ਜੀ। ਇਹਦਾ ਮਤਲਬ ਗੁਰਮਤਿ ਅਨੁਸਾਰ ਸਾਨੂੰ ਉਹ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਨਾ, ਉਹਦਾ ਸਾਨੂੰ ਮੈਨੂੰ ਲੱਗਦਾ ਬੰਦਸ਼ ਨੂੰ ਅਪਣਾਉਣਾ ਚਾਹੀਦਾ, ਉਹਦੇ ਅੰਡਰ ਹੀ ਰਹਿਣਾ ਚਾਹੀਦਾ, ਅੱਗੇ ਨਹੀਂ ਵਧਣਾ ਚਾਹੀਦਾ।
ਹਾਂਜੀ। ਹਾਂਜੀ।
ਠੀਕ ਆ। ਦੂਜਾ ਕੀ ਆ? ਦੂਜਾ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ, ਦੱਸਦੇ ਹਾਂ, ਨਕਸ਼ਾ ਬਣਾ ਕੇ ਦੱਸਦਾ ਜੀ ਇਸ ਥਾਂ ਤੇ ਜਾਏਗਾ, ਫਿਰ ਤੂੰ ਇਸ ਥਾਂ ਤੇ ਜਾਏਗਾ, ਫਿਰ ਇਸ ਥਾਂ ਤੇ ਸਵਾਸ ਹੋ ਜਾਣਗੇ, ਆਹ ਹੋ ਜੂ, ਉਹ ਹੋ ਜੂ, ਇਹ ਹੋ ਜੂ, ਜੋ ਵੀ ਹੈ ਕਿਹਾ ਜਾ ਰਿਹਾ, ਮੈਂ ਉਹਨੂੰ ਦੁਹਰਾਉਣਾ ਕੀ ਹੈ ਨਾ।
ਹਾਂਜੀ। ਹਾਂਜੀ।
ਹੁਣ ਇਹਦੇ ਨਾਲ ਜਗਿਆਸੂ ਦਾ ਬੜਾ ਵੱਡਾ ਨੁਕਸਾਨ ਹੁੰਦਾ।
ਹਾਂਜੀ, ਉਹ ਨੁਕਸਾਨ ਕੀ ਨੇ ਜੀ?
ਹਾਂ, ਉਹ ਨੁਕਸਾਨ ਕੀ ਹੈ? ਉਹ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਆ ਕਿ ਜਦੋਂ ਕੋਈ ਚੀਜ਼ ਤੁਸੀਂ ਦੇਖ ਲਈ, ਤੁਹਾਨੂੰ ਦੱਸਤੀ, ਚੰਗੀ ਤਰ੍ਹਾਂ ਤੁਸੀਂ ਸਮਝ ਲਈ, ਤੁਹਾਨੂੰ ਸਮਝਾਤੀ, ਠੀਕ ਹੈ ਜੀ।
ਹਾਂਜੀ। ਹੂੰ। ਹਾਂਜੀ। ਹਾਂਜੀ। ਹੂੰ।
ਹੁਣ ਜਗਿਆਸੂ ਕੀ ਕਰਦਾ ਗਾ? ਜਦੋਂ ਉਹ ਭਜਨ ਕਰਨ ਬੈਠਦਾ, simran ਕਰਨ ਬੈਠਦਾ, ਬੰਦਗੀ ਕਰਨ ਬੈਠਦਾ, ਤਾਂ ਉਹ ਚੀਜ਼ ਨੂੰ ਉਹ ਦੇਖ ਰਿਹਾ ਗਾ ਵੀ ਉਹ ਅਵਸਥਾ ਬਣ ਰਹੀ ਆ, ਨਹੀਂ ਬਣ ਰਹੀ, ਕਿਉਂਕਿ ਇਹ ਵੀ ਪ੍ਰਸ਼ਨ ਹੁੰਦਾ ਨਾ ਵੀ ਮੇਰੀ ਅਵਸਥਾ ਨਹੀਂ ਬਣ ਰਹੀ ਹੈ, ਮੈਂ ਇਸ ਥਾਂ ਤੇ ਪਹੁੰਚ ਰਿਹਾ, ਨਹੀਂ ਪਹੁੰਚ ਰਿਹਾ।
ਹਾਂਜੀ। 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 ਹਾਂਜੀ।
ਦੇਖੋ, ਇਹਦੇ ਚ ਗੱਲ ਕੀ ਸੀ ਕਿ ਅਸੀਂ ਫੁਰਨਿਆਂ ਨੂੰ ਰੋਕਣਾ ਸੀ ਆਪਣਿਆਂ ਨੂੰ, ਠੀਕ ਆ, ਫੁਰਨਿਆਂ ਤੋਂ ਮਨ ਰਹਿਤ ਕਰਨਾ ਸੀ।
ਹਾਂਜੀ। ਹੂੰ।
ਇਹੀ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਸਮਝਾਈ ਸੀ ਗੱਲ।
ਹੂੰ।
ਜਦੋਂ ਕਾਜੀ ਨੇ ਆਖਿਆ ਨਾ, ਗੁਰੂ ਨਾਨਕ ਦੇਵ ਜੀ ਨੇ ਆਖਿਆ ਵੀ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਤਾਂ ਕਾਜੀ ਨੂੰ ਪ੍ਰਸ਼ਨ ਹੋਇਆ ਵੀ ਜੇ ਗੁਰੂ ਨਾਨਕ ਦੇਵ ਜੀ ਇਹ ਕਹਿੰਦੇ ਆ ਤੇ ਆਪਾਂ ਪਤਾ ਹੀ ਕਰਦੇ ਹਾਂ।
ਹਾਂਜੀ। ਹੂੰ।
ਉਹਨੇ ਆਖਿਆ ਜੀ ਤੁਸੀਂ ਕਹਿੰਦੇ ਹੋ ਵੀ ਨਾ ਕੋਈ ਮੁਸਲਮਾਨ ਆ ਤੇ ਨਾ ਕੋਈ ਹਿੰਦੂ ਆ, ਤੇ ਜਦੋਂ ਬਰਾਬਰ ਆ ਦੋਨੇ, ਤੇ ਚਲੋ ਸਾਡੇ ਨਾਲ ਨਮਾਜ਼ ਪੜ੍ਹੋ, ਅੱਜ ਜੁਮੇ ਦਾ ਦਿਨ ਆ।
ਹੂੰ। ਹਾਂਜੀ।
ਤੇ ਮਹਾਰਾਜ ਕਹਿੰਦੇ ਵੀ ਮੇਰੀ ਇੱਕ ਸ਼ਰਤ ਆ ਵੀ ਤੁਹਾਨੂੰ ਨਾਲ ਪੜ੍ਹਨੀ ਪਊ ਨਮਾਜ਼, ਮੈਂ ਫੇਰ ਪੜ੍ਹੂ।
ਹੂੰ।
ਹੁਣ ਉਹ ਤੇ ਜਾਣਾ ਹੀ ਸੀ।
ਹੂੰ।
ਕਾਜੀ ਕਹਿੰਦਾ ਇਹਦੀ ਕੋਈ ਦਿੱਕਤ ਹੀ ਨਹੀਂ, ਅਸੀਂ ਤੇ ਚੱਲੇ ਹੀ ਆ।
ਹੂੰ।
ਤਾਂ ਕਾਜੀ ਵੀ ਚਲਾ ਗਿਆ, ਨਵਾਬ ਵੀ ਲੈ ਲਿਆ। ਹੁਣ ਜਦੋਂ ਨਵਾਬ ਵੀ ਲੈ ਲਿਆ ਤੇ ਉਹ ਨਮਾਜ਼ ਪੜ੍ਹਨੀ ਸ਼ੁਰੂ ਹੋ ਗਈ।
ਹੂੰ।
ਉਹ ਨਮਾਜ਼ ਪੜ੍ਹਨ ਜਿਵੇਂ ਜਿਵੇਂ ਉਹਦੀ ਮਰਜ਼ਾਦਾ ਗਈ ਉਵੇਂ ਉਵੇਂ ਕਰਨ, ਤੇ ਗੁਰੂ ਨਾਨਕ ਦੇਵ ਜੀ ਖੜੇ ਰਹੇ।
ਹੂੰ।
ਤੇ ਹੁਣ ਵਿੱਚ ਵਿੱਚ ਕਾਜੀ ਕਦੇ ਕਦੇ ਨਵਾਬ ਜਿਵੇਂ ਹੁੰਦਾ ਹੀ ਆ, ਉਹਨਾਂ ਉਹ ਉੱਧਰ ਵੀ ਦੇਖ ਲਏ ਵੀ ਯਾਰ ਇਹ ਤੇ ਨਾਨਕ ਤੇ ਕਹਿੰਦਾ ਸੀ ਮੈਂ ਨਮਾਜ਼ ਪੜੂੰਗਾ, ਹਾਂ, ਪਰ ਉਹ ਤੇ ਨਹੀਂ ਪੜ੍ਹ ਰਿਹਾ।
ਹੂੰ, ਵੀ ਉਹ ਤਾਂ ਖੜੇ ਹੀ ਨੇਗੇ। ਹੂੰ।
ਤੋ ਇਹ ਗੱਲ ਨੂੰ ਲੈ ਕੇ ਜਦੋਂ ਬਾਅਦ ਚ ਕਾਜੀ ਨੇ ਆਖਿਆ ਜੀ ਤੁਸੀਂ ਤੇ ਕਹਿੰਦੇ ਸੀ ਨਮਾਜ਼ ਪੜ੍ਹਨੀ ਆ, ਠੀਕ ਆ, ਤੇ ਪਰ ਉਹ ਕਹਿੰਦੇ ਵੀ ਤੁਸੀਂ ਸ਼ਰਤ ਹੀ ਭੁੱਲ ਗਏ।
ਹੂੰ।
ਮੈਂ ਮਹਾਰਾਜ ਕਹਿੰਦੇ ਵੀ ਆਖਿਆ ਵੀ ਮੈਂ ਨਾਲ ਪੜੂੰਗਾ, ਤੂੰ ਤੇ ਤੇਰੇ ਘਰ ਘੋੜੀ ਸੂਈ ਆ, ਤੈਨੂੰ ਤੇ ਇਹ ਸੀ ਵੀ ਮੈਂ ਤੇ ਛੇਤੀ ਛੇਤੀ ਨਮਾਜ਼ ਤੋਂ ਵਿਹਲਾ ਹੋ ਕੇ ਤੇ ਕਿਤੇ ਘੋੜੀ ਦਾ ਬੱਚਾ ਬਸ਼ੇਰਾ ਗਾ ਉਹ ਉੱਧਰ ਨਾ ਡਿੱਗ ਪਏ, ਖੂਹ 'ਚ ਨਾ ਡਿੱਗ ਪਏ, ਠੀਕ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ ਨਵਾਬ ਨੂੰ ਕਹਿੰਦੇ ਵੀ ਤੂੰ ਆਪਦੇ ਜਿਹੜੇ ਦੋ ਬੰਦੇ ਤੋਰੇ ਆ ਕਾਬਲ ਘੋੜੇ ਖਰੀਦਣ ਲਈ ਉਹਨਾਂ ਦੇ ਵਿੱਚ ਚੱਲਿਆ ਸੀ, ਤੇ ਮੈਂ ਨਮਾਜ਼ ਕਿਹਦੇ ਨਾਲ ਪੜ੍ਹਦਾ?
ਹੂੰ। ਪਾਤਸ਼ਾਹ ਜਾਣੀ ਜਾਣ ਸੀਗੇ ਨਾ।
ਹਾਂ, ਜਾਣੀ ਜਾਣ ਸੀ ਸਤਿਗੁਰੂ ਸਾਹਿਬ।
ਹੂੰ।
ਤੇ ਉਹ ਗੱਲ ਆ ਕਿ ਘੋੜੇ ਮਤਲਬ ਗੱਲ ਕੀ ਇਹਦੇ ਪਿੱਛੇ ਜਿਹੜਾ ਹੈਗਾ ਪੂਰੇ ਦਾ ਪੂਰਾ ਲੌਜਿਕ ਆ, ਉਹ ਇਹ ਆ ਵੀ ਸਾਡਾ ਮਨ ਆ ਬੰਦਗੀ ਕਰਦਿਆਂ ਕਰਦਿਆਂ ਵੀ ਇੱਧਰ ਉੱਧਰ ਭਟਕ ਜਾਂਦਾ, ਅਸੀਂ ਫੁਰਨਿਆਂ ਤੋਂ ਰਹਿਤ।
ਹਾਂਜੀ। ਹਾਂਜੀ। ਹਾਂਜੀ।
ਹੁਣ ਜੇ ਮਨੁੱਖ ਫੁਰਨਿਆਂ ਤੋਂ ਰਹਿਤ ਹੋ ਗਿਆ, ਠੀਕ ਹੈ ਜੀ, ਉਹਨੂੰ ਇੱਕ ਨਵੇਂ ਫੁਰਨੇ ਜਿਹੜੇ ਸਮਝਾਤੇ ਵੀ ਐਸ ਲੋਟ ਨਕਸ਼ਾ ਬਣੂਗਾ, ਐਸ ਲੋਟ ਪਹਿਲੀ ਅਵਸਥਾ ਬਣੂ, ਫਿਰ ਤੇਰੀ ਦੂਜੀ ਅਵਸਥਾ ਬਣੂ, ਫਿਰ ਆਹ ਹੋਊਗਾ, ਫਿਰ ਆਹ ਹੋਊਗਾ, ਠੀਕ ਹੈ ਜੀ।
ਹੂੰ। ਹਾਂਜੀ। ਹੂੰ।
ਉਹ ਹੁਣ ਪੁਰਾਣੇ ਫੁਰਨੇ ਜੇ ਭੁੱਲ ਗਿਆ ਤੇ ਉਹਨੇ ਇੱਕ ਨਵੇਂ ਕਿਸਮ ਦੇ ਹੋਰ ਕਿਸਮ ਦੇ ਫੁਰਨੇ ਲਾ ਲਏ।
ਹਾਂਜੀ। ਹਾਂਜੀ। ਉਹ ਤਾਂ ਹੂੰ।
ਹੁਣ ਉਹਨਾਂ 'ਚ ਰੁੱਝ ਗਿਆ ਕਿ ਜਦੋਂ simran ਕਰਨ ਬੈਠਿਆ ਨਾਲ ਹੀ ਮਨ 'ਚ ਕੀ ਚੱਲ ਪਿਆ ਵੀ ਮੇਰੀ ਆਹ ਅਵਸਥਾ ਬਣੀ ਕਿ ਨਹੀਂ, ਇੱਥੇ ਮੈਂ ਪਹੁੰਚਿਆ ਕਿ ਨਹੀਂ, ਉਹ ਚੱਕਰ 'ਚ ਗਿਆ ਨਹੀਂ ਗਿਆ, ਇੱਥੇ ਆਇਆ ਕਿ ਨਹੀਂ ਆਇਆ।
ਮੇਰੀ ਆਹ ਅਵਸਥਾ ਜਾਗੀ ਕਿ ਆ ਜਾਗੀ। ਹੂੰ। ਹਾਂਜੀ।
ਦੇਖੋ ਇੱਕ ਨਵੀਂ ਕਿ ਹੁਣ ਇਹਦੇ 'ਚ ਸਭ ਤੋਂ ਵੱਡੀ ਦਿੱਕਤ ਕੀ ਆ ਕਿ ਜਦੋਂ ਫੁਰਨੇ ਆਉਂਦੇ ਆ ਮਨੁੱਖ ਨੂੰ ਪਤਾ ਹੈਗਾ ਵੀ ਫੁਰਨੇ ਆਉਂਦੇ ਆ।
ਹੂੰ।
ਇਹ ਕਹਿ ਲਓ ਕਿ ਸੁੱਤਾ ਪਿਆ ਨਾ, ਸੁੱਤੇ ਪਏ ਨੂੰ ਜਗਾਇਆ ਜਾ ਸਕਦਾ ਜਦੋਂ ਉਹ ਸੁੱਤਾ ਪਿਆ।
ਹੂੰ। ਹਾਂਜੀ। ਹੂੰ।
ਹੁਣ ਇੱਕ ਬੰਦਾ ਸੁੱਤਾ ਵੀ ਪਿਆ ਤੇ ਉਹ ਜਾਗਣ ਦੇ ਸੁਪਨੇ ਲੈ ਰਿਹਾ, ਹੁਣ ਉਹਨੂੰ ਕਿਵੇਂ ਜਗਾਉਂਗੇ?
ਹੂੰ।
ਕਿਹੜਾ ਮਾਈ ਦਾ ਲਾਲ ਜਗਾ ਦੂ? ਤਾਂ ਇਹ ਕੀ ਆ ਕਿ ਸੁੱਤਿਆਂ ਪਿਆ ਜਾਗਦੇ ਹੋਣ ਦੇ ਸੁਪਨੇ ਲੈਣਾ, ਠੀਕ ਹੈ ਜੀ।
ਹੂੰ।
ਵੀ ਫੁਰਨੇ ਤੇ ਉਹਨੂੰ ਇੱਕ ਫੁਰਨੇ ਸੀ, ਹੁਣ ਉਹਨੂੰ ਫੁਰਨੇ ਕਾਸ ਦੇ ਆਉਣ ਲੱਗ ਗਏ, ਉਹ ਨਵੇਂ ਕਿਸਮ ਦੇ ਆਉਣ ਲੱਗ ਗਏ, ਔਰ ਨਵੀਂ ਕਿਸਮ ਦੇ ਕੀ ਆ, ਪਹਿਲਿਆਂ ਨਾਲੋਂ ਮਜ਼ਬੂਤ ਆ, ਜਿਹੜੇ ਹਟਾਉਣੇ ਬੜੇ ਮੁਸ਼ਕਲ ਆ।
ਹੂੰ।
ਹੁਣ ਜਦੋਂ ਇੱਕ ਜਗਿਆਸੂ ਨੇ ਥੋੜਾ ਟਾਈਮ ਦੇਖਿਆ, ਉਹ ਇਸ ਕੰਮ ਤੇ ਲੱਗਾ ਰਿਹਾ ਲੱਗਾ ਰਿਹਾ, ਉਹਨੇ ਦੇਖਿਆ ਮੇਰੇ ਤੇ ਉਵੇਂ ਹੋਇਆ ਨਹੀਂ, ਉਹਦਾ ਮਨ ਨਿਰਾਸ਼ ਹੋ ਜਾਂਦਾ, ਮਨ ਟੁੱਟ ਜੂਗਾ।
ਹੂੰ।
ਹੁਣ ਅੱਗੇ ਮੰਨ ਲਓ ਕਿਸੇ ਨੇ ਮੈਂ ਕੋਈ ਕਿਸੇ ਬੰਦੇ ਨੇ ਠੱਗੀ ਠੋਰੀ ਲਾ ਲਈ, ਚੋਰੀ ਚਪੱਟਾ ਕਰ ਲਿਆ, ਕੋਈ ਹੋਰ ਛੋਟਾ ਮੋਟਾ ਕੰਮ ਕਰ ਲਿਆ, ਉਹਦੇ ਨਾਲ ਉਹਦੀ ਭਰਪਾਈ ਬੰਦਾ ਸਾਲ 'ਚ ਕਰ ਲੂ, ਛੇ ਮਹੀਨਿਆਂ 'ਚ ਕਰ ਲੂ, ਦੋ ਸਾਲਾਂ 'ਚ ਕਰ ਲੂ।
ਹੂੰ। ਹਾਂਜੀ।
ਹੁਣ ਇੱਕ ਜਗਿਆਸੂ ਨੂੰ ਅਸੀਂ ਉਹਦੇ ਰਾਹ ਤੋਂ ਭਟਕਾ ਦਾ, ਉਹਨੇ ਕਿੰਨੇ ਜਨਮਾਂ ਤੱਕ ਨੁਕਸਾਨ ਹੋ ਜਾਣਾ।
ਹਾਂਜੀ।
ਕਦੇ ਅਸੀਂ ਇਹ ਸੋਚਿਆ ਬੋਲਦੇ ਹਾਂ ਮੈਂ ਆ ਕੇ YouTube ਤੇ ਕੁਝ ਵੀ ਕਹਿਣ ਲੱਗ ਜਾ, ਠੀਕ ਹੈ ਜੀ, ਉਹਦਾ ਕਿੰਨਾ ਨੁਕਸਾਨ ਹੋ ਜਾਣਾ ਜਗਿਆਸੂ ਦਾ, ਜਨਮ ਜਨਮ ਤੱਕ ਪਤਾ ਨਹੀਂ ਕਿੰਨੇ ਜਨਮਾਂ ਤੱਕ ਉਹ ਨੁਕਸਾਨ ਨਹੀਂ ਚੱਲ ਜਾਣਾ।
ਕਦੇ ਨਹੀਂ ਸੋਚਦੇ। ਹਾਂਜੀ। ਹੂੰ। ਹਾਂਜੀ।
ਫਿਰ ਉਹਦਾ ਜ਼ਿੰਮੇਵਾਰ ਕੌਣ ਆ?
ਜਿਹੜਾ ਇਹ ਜਿਹੀਆਂ ਗੱਲਾਂ ਦੱਸਣ ਵਾਲਾ।
ਹਾਂਜੀ।
ਤੇ ਮੇਰੇ ਕੋਲੇ ਦੱਸਣ ਲਈ ਬਹੁਤ ਵੱਡੀ ਇੱਕੋ ਹੀ ਚੀਜ਼ ਆ ਸਾਡੇ ਕੋਲੇ, ਸਾਰਿਆਂ ਕੋਲੇ
ਹੂੰ।
ਹੈ।
ਹਾਂਜੀ।
Bhai gurdas ji ਨੇ ਸਾਨੂੰ ਸੇਧ ਦਿੱਤੀ ਆ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਕੋਟ ਪੈਂਡਾ ਸਤਿਗੁਰ ਆਗੇ ਹੋਏ ਲੇਤ ਹੈ।
ਆਗੇ ਹੋਏ ਲੇਤ ਹੈ, ਹਾਂਜੀ।
ਕਹਿੰਦੇ ਭਾਈ ਤੂੰ ਇੱਕ ਕਦਮ ਚੱਲ ਤੇ ਕਰੋੜਾਂ ਕਦਮ ਅੱਗੇ ਹੋ ਕੇ ਉਹਨੇ ਤੈਨੂੰ ਆਪੇ ਹੀ ਸੰਭਾਲ ਲੈਣਾ ਗੁਰੂ ਨੇ।
ਆਪੇ ਹਾਂਜੀ ਹਾਂਜੀ।
ਤੋ ਇਹਦਾ ਕਰਕੇ ਸਾਡੇ ਕੋਲੇ ਦੱਸਣ ਲਈ ਗੁਰ ਪ੍ਰਸਾਦ ਤੋਂ ਵੱਡੀ ਮੈਨੂੰ ਲੱਗਦਾ ਸਾਨੂੰ ਨਹੀਂ ਦੱਸਣਾ ਚਾਹੀਦਾ ਵੀ ਭਾਈ ਇਹ ਗੁਰੂ ਦੀ ਕਿਰਪਾ ਨਾਲ ਬਾਬੇ ਵਿਧੀ ਚੰਦ ਵਰਗੇ, ਸੱਜਣ ਵਰਗੇ ਇੱਕ ਇੱਕ ਸਕਿੰਟਾਂ 'ਚ ਹੀ ਬਾਜੀ ਪਲਟਤੀ ਹੈ।
ਹੂੰ। ਹਾਂਜੀ।
ਤੇ ਤੂੰ ਆਪਣੇ ਆਪ ਨੂੰ ਅਹ, ਗੁਰੂ ਦੀ ਸ਼ਰਨ 'ਚ ਜਾ, ਗੁਰੂ ਦੇ ਚਰਨਾਂ 'ਚ ਜਾ, ਸ਼ਰਧਾ ਨਾਲ, ਪ੍ਰੇਮ ਨਾਲ, ਬੈਰਾਗ ਨਾਲ, ਭਾਵਨਾ ਨਾਲ ਗੁਰੂ ਦੇ ਚਰਨਾਂ 'ਚ ਜਾ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਤੇ ਬਾਕੀ ਤੇਰੀ ਤੇਰੀ ਜਿਹੜੀ ਬਾਕੀ ਦੀ ਸਾਰੀ ਖੇਡ ਆ, ਫੁਰਨਿਆਂ ਤੋਂ ਰਹਿਤ ਹੋਣਾ, ਇਕਾਗਰਤਾ ਬਣਨੀ, ਇਹ ਸਾਰਾ ਆਪੇ ਹੀ ਹੋ ਜਾਣਾ।
ਹੂੰ। ਹੂੰ। ਭਾਵਨਾ, ਹਾਂਜੀ। ਹੂੰ। ਹਾਂਜੀ, ਉਹ ਆਪੇ ਹੀ ਪਰਮਾਤਮਾ ਨੇ ਬਣਾ ਦੇਣਾ।
ਹਾਂ ਹਾਂ ਆਪੇ ਬਣਾ ਦੇਣਾ। ਤੋ ਸਾਨੂੰ ਗੁਰ ਪ੍ਰਸਾਦ ਵਾਲੀ ਗੱਲ ਮੈਨੂੰ ਲੱਗਦਾ ਇਹੀ ਦੱਸਣੀ ਚਾਹੀਦੀ ਆ ਤੇ ਇਦੋਂ ਅੱਗੇ ਨਹੀਂ ਜਾਣਾ ਚਾਹੀਦਾ, ਬੜਾ ਵੱਡਾ ਨੁਕਸਾਨ ਹੋ ਸਕਦਾ ਕਿਸੇ ਵੀ ਜਗਿਆਸੂ ਦਾ।
ਹੂੰ। ਹਾਂਜੀ।
ਤੇ ਇਹ ਸੋਚ ਸਮਝ ਕੇ ਗੱਲ ਪੁੱਛਣ ਵਾਲਿਆਂ ਨੂੰ ਵੀ ਤੇ ਦੱਸਣ ਵਾਲਿਆਂ ਨੂੰ ਵੀ ਇਹ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਜੀ।
ਹਾਂਜੀ। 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 ਜ਼ਰੂਰ ਜੀ।